ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਮੁੱਦੇ ਦੇ ਬਾਰੇ ਜੋ ਸਿੱਖ ਭਾਈਚਾਰੇ ਦੇ ਦਿਲ ਨੂੰ ਛੂੰਹਦਾ ਹੈ, ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮ ਹੋਣ ਅਤੇ ਬੇਅਦਬੀ ਦੇ ਮਾਮਲੇ ਬਾਰੇ। ਹਾਲ ਹੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਸਰਕਾਰ ਦੇ ਵੱਲੋਂ ਬਣਾਈ ਹੋਈ ਸਿੱਟ ਨੂੰ ਸਹਿਯੋਗ ਦੇਣ ਦੇ ਆਦੇਸ਼ ਜਾਰੀ ਕੀਤੇ ਨੇ, ਜੋ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਪੁਲਿਸ ਨੂੰ ਸਹਿਯੋਗ ਨਾ ਦੇਣ ਵਾਲੇ ਬਿਆਨ ਤੋਂ ਬਾਅਦ ਦੇ ਵਿੱਚ ਆਇਆ ਹੋਇਆ ਇੱਕ ਨਵਾਂ ਹੀ ਮੋੜ ਹੈ। ਇਹ ਮੋੜ ਸਿੱਖ ਸੰਗਤ ਦੇ ਵਿੱਚ ਨਵਾਂ ਵਰਤਾਂਤ ਬਣਾ ਰਿਹਾ ਹੈ ਕਿ ਧਾਰਮਿਕ ਅਗਵਾਈ ਹੁਣ ਖੁੱਲ੍ਹ ਕੇ ਜਾਂਚ ਨੂੰ ਅੱਗੇ ਵਧਾਉਣ ਦੇ ਲਈ ਕਹਿ ਰਹੀ ਹੈ। ਸੋ ਅੱਜ ਅਸੀਂ ਇਸ ਮਾਮਲੇ ਨੂੰ ਡੂੰਘਾਈ ਦੇ ਨਾਲ ਵਿਚਾਰਾਂਗੇ। ਸੋ ਇਸ ਸਭ ਮਸਲੇ ਦੇ ਉੱਤੇ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਸੋ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ ਜੀ।
ਖੇੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਸੰਬੰਧੀ ਸਰਕਾਰ ਦੇ ਵੱਲੋਂ ਬਣਾਈ ਗਈ ਸਿੱਟ ਨੂੰ ਸਹਿਯੋਗ ਦੇਣ ਦੇ ਆਦੇਸ਼ ਜਾਰੀ ਕੀਤੇ ਨੇ ਤੇ ਪੁਲਿਸ ਨੂੰ ਸਹਿਯੋਗ ਨਾ ਦੇਣ ਵਾਲੇ ਹਰਜਿੰਦਰ ਸਿੰਘ ਧਾਮੀ ਦੇ ਬਿਆਨ ਤੋਂ ਬਾਅਦ ਵਿੱਚ ਆਇਆ ਇਹ ਨਵਾਂ ਮੋੜ ਜੋ ਹੈ, ਕੀ ਵਰਤਾਂਤ ਕੀ ਸਿਰਜ ਰਿਹਾ, ਕੀ ਲੱਗਦਾ ਹੈ ਤੁਹਾਨੂੰ ਇਸ ਖਬਰ ਦੇ ਉੱਤੇ?
ਹੂੰ ਅਸਲ 'ਚ ਗੱਲ ਹੈਗੀ ਹੈ ਕਿ ਕਰਮੀ ਜਿਹੜੇ ਨਾ ਤਿੰਨ ਸੌ ਅਠਾਈ ਪਾਵਨ ਸਰੂਪ ਆ, ਜਦੋਂ ਲਗਾਤਾਰ ਪੰਜ ਸਾਲ ਤੋਂ ਇੱਕ ਬਹੁਤ ਵਿਵਾਦ ਚੱਲ ਰਿਹਾ ਸੀਗਾ।
ਹੂੰ ਹੂੰ ਹੂੰ
ਹੁਣ ਗੱਲ ਇਹ ਨਹੀਂ ਗੀ ਵੀ ਉਹ ਇੱਕ ਸਿਸਟਮ ਦੇ ਖਿਲਾਫ ਕਿਵੇਂ ਹੋਇਆ, ਕਿੱਦਾਂ ਕੀਤਾ, ਉਹਨਾਂ ਨੇ ਨਿਬੇੜ ਲਿਆ ਜਾਂ ਨਹੀਂ ਨਿਬੇੜ ਲਿਆ।
ਹੂੰ
ਗੱਲ ਹੈਗੀ ਕਿ ਜਿਹੜੀ ਧਿਰ ਬੈਠੀ ਸੀ ਹੁਣ ਤੋਂ ਲੈ ਕੇ ਉੱਥੇ ਸੰਘਰਸ਼ ਕਰ ਰਹੀ ਸੀ, ਜਿਨ੍ਹਾਂ ਨੇ ਅਕਾਲ ਤਖਤ ਦੇ ਉੱਪਰ ਜਾ ਕੇ ਪੁੱਛਿਆ, ਸਵਾਲ ਵੀ ਕੀਤੇ ਆ, ਤੇ ਉਹਨਾਂ ਨੂੰ ਕੁੱਟ ਪਈ।
ਹੂੰ
ਅਖੀਰੀ ਉਹ ਬਲਦੇਵ ਸਿੰਘ ਵਰਗੇ ਜਿਹੜੇ ਹੈਗੇ ਉੱਥੇ ਬੈਠੇ ਵੀ ਹੈ ਨਾ, ਲੰਮਾ ਸਮਾਂ ਸੰਘਰਸ਼ ਕੀਤਾ।
ਹਾਂਜੀ।
ਅੱਜ ਪੋਜੀਸ਼ਨ ਆ ਗਈ ਸੀ, ਬਹੁਤ ਸਾਰੀਆਂ ਸੰਸਥਾਵਾਂ ਉਹਨਾਂ ਦਾ ਸਹਿਯੋਗ ਕਰਨ ਲੱਗ ਪਈਆਂ, ਕਿਉਂਕਿ ਜਿਹੜੀ ਐਸ ਜੀ ਪੀ ਸੀ ਹੈਗੀ ਆ ਲਗਾਤਾਰ ਗਿਆਰਾਂ ਬਾਰਾਂ ਸਾਲ ਹੋ ਗਏ ਇਹਦੀ ਚੋਣ ਨਹੀਂ ਹੋ ਸਕੀ।
ਹੂੰ
ਚੋਣ ਨਾ ਹੋਣ ਕਰਕੇ ਕੁਝ ਚਲੇ ਗਏ, ਕੁਝ ਉਹਨਾਂ 'ਚ ਵਖਰੇਵੇਂ ਆ ਗਏ। ਵਖਰੇਵੇਂ ਹੋਣ ਤੋਂ ਬਾਅਦ ਜਥੇਦਾਰਾਂ ਦਾ ਜੋ ਸਿਸਟਮ ਚੱਲ ਰਿਹਾ ਹੈਗਾ ਉਹ ਤੁਹਾਨੂੰ ਪਤਾ ਸਭ ਜੱਗ ਜ਼ਾਹਰ ਹੈਗਾ।
ਹੂੰ ਜੀ ਹਾਂਜੀ।
ਅਤੇ ਜਥੇਦਾਰ ਨੇ ਵੀ ਉਹੀ ਕਰਨਾ ਹੁੰਦਾ ਜੋ ਮਤਲਬ ਉਸ ਨੂੰ ਐਸ ਜੀ ਪੀ ਸੀ ਕਹਿੰਦੀ ਆ ਜਾਂ ਜਿਹੜੇ ਚੁਣਨ ਵਾਲੀ ਵਿਚਾਰਧਾਰਾ ਕਰਦੀ ਆ।
ਹੂੰ
ਲੇਕਿਨ ਤਿੰਨ ਸੌ ਅਠਾਈ ਦੀ ਜਿਹੜੀ ਗੱਲ ਹੈਗੀ ਆ ਕਿ ਕੁਝ ਲੋਕ ਹੁੰਦੇ ਆ ਜਿਹੜੇ ਜਿਹੜੇ ਉੱਥੇ ਨਾ ਜਿੱਥੇ ਪ੍ਰਕਾਸ਼ਨ ਹੁੰਦੇ ਆ, ਆਪਣੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ਨ ਹੁੰਦਾ, ਹੁਣ ਉਹ ਜਗ੍ਹਾ 'ਤੇ ਅੱਗ ਲੱਗ ਜਾਣਾ, ਉਹ ਜਗ੍ਹਾ 'ਤੇ ਵਿਛਾੜਾਂ ਪਾਉਣੀਆਂ ਪੈਣੀਆਂ, ਅੱਗ ਬੁਝਾਉਣੀ ਪੈਣੀ, ਕੁਝ ਦਾ ਹੈ ਨਾ ਸੰਸਕਾਰ ਹੋ ਜਾਣਾ ਜਾਂ ਫਿਰ ਉਹ ਖਰਾਬ ਹੋ ਜਾਣਾ, ਉਹ ਇੱਕ ਵੱਖਰੀ ਗੱਲ ਆ।
ਹਾਂਜੀ। ਹੂੰ ਹੂੰ ਹੂੰ
ਲੇਕਿਨ ਉਸ ਤੋਂ ਬਾਅਦ ਵੀ ਜਿਹੜਾ ਮਤਲਬ ਕਿਹੜੇ ਧਿਰਾਂ ਨੂੰ ਜਾਂਦੇ ਆ, ਕਿਵੇਂ ਜਾਂਦੇ ਆ, ਉਹ ਕੱਢਿਆ ਸੀ ਉਹਨਾਂ ਨੇ ਜਦੋਂ ਇਨਕੁਆਇਰੀ ਕੀਤੀ ਸੀ, ਉਹਦੇ 'ਚ ਨੌ ਦਸ ਲੱਖ ਰੁਪਇਆ ਦੀ ਘਪਲਾ ਹੈਗਾ।
ਹੂੰ ਹੂੰ
ਹੁਣ ਗੱਲ ਹੈ ਕਿ ਵੀ ਗੁਰੂ ਘਰ ਦੇ ਵਿੱਚ ਬੈਠ ਕੇ ਗੁਰੂ ਦੇ ਨਾਲ ਹੀ ਇੱਦਾਂ ਦੀ ਗੱਲ ਹੁੰਦੀ ਹੋਵੇ ਤੇ ਗੱਲ ਤੇ ਖਤਰਨਾਕ ਆ ਨਾ।
ਹੂੰ ਬਿਲਕੁਲ ਸਹੀ ਗੱਲ ਹੈ।
ਹੁਣ ਉਸ ਜਿਹੜੀ ਅਦਬ ਤੇ ਬੇਅਦਬੀ ਜਿਹੜੀ ਹੋ ਰਹੀ ਹੈਗੀ ਆ, ਉਹ ਲੋਕਾਂ ਦੀ ਬੇ ਲਾਪਰਵਾਹੀ। ਕੁਝ ਲੋਕ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿਹੜੇ ਧਰਨੇ ਤੇ ਬੈਠੇ ਆ, ਉਹ ਦੇ ਥਰੂ ਗੁਰੂ ਮੰਨਦੇ ਹੈਗੇ, ਦੇ ਤਰੂ ਗੁਰੂ।
ਹੂੰ ਹੂੰ ਹਾਂਜੀ ਜੀ।
ਜਿਹਨਾਂ ਨੇ ਪ੍ਰਕਾਸ਼ਨ ਕਰਦੇ ਆ, ਉਹ ਇੰਨੇ ਕਿ ਮਕੈਨਿਜ਼ਮ ਹੋ ਗਿਆ ਕਿ ਉਹ ਪੁਸਤਕ ਮੰਨਦੇ ਆ ਵੀ ਕਿਤਾਬ ਦਾ ਛਪਣਾ, ਕਿਤਾਬ ਦਾ ਪ੍ਰਕਾਸ਼ ਹੋ ਜਾਣਾ, ਉਸ ਤੋਂ ਬਾਅਦ ਐਂ ਕਰ ਦੇਣਾ।
ਹੂੰ ਹੂੰ
ਹੁਣ ਉਹ ਜਿਹੜਾ ਗੁਰੂ ਸਾਹਿਬ ਨੂੰ ਦਿੱਤਾ ਹੋਇਆ ਬਖਸ਼ਿਸ਼ ਆ, ਸ਼ਬਦ ਗੁਰੂ ਦੀ ਹੈਗੀ ਆ, ਉਹਨੂੰ ਸੰਭਾਲ ਕੇ ਕਿਵੇਂ ਰਹਿਣਾ, ਉਹਦਾ ਸਤਿਕਾਰ ਤੇ ਅਦਬ ਕਿਵੇਂ ਰੱਖਣਾ, ਉਹ ਧਿਰਾਂ ਸੋਚਦੀਆਂ ਵੀ ਆ।
ਹੂੰ ਹੂੰ ਜੀ।
ਪੰਥਕ ਧਿਰਾਂ 'ਚ ਇਹੀ ਸੀਗਾ। ਲੇਕਿਨ ਜਿਹੜੀ ਰਾਜ ਕਰਦੀ ਧਿਰ ਸੀਗੀ, ਉਹ ਇਸ ਨੂੰ ਮਤਲਬ ਇੱਕ ਹਲਕਾ ਪੱਧਰ 'ਤੇ ਲੈ ਰਹੀ ਸੀਗੀ, ਜੋ ਸਾਹਮਣੇ ਆ ਰਿਹਾ।
ਹੂੰ ਹਾਂਜੀ।
ਗੱਲ ਹੈਗੀ ਕਿ ਹੁਣ ਜਦੋਂ ਮਤਲਬ ਉਹਨਾਂ ਨੇ ਕਿਹਾ ਕਿ ਜੋ ਕਾਨੂੰਨ ਹੈਗਾ ਐਸ ਜੀ ਪੀ ਸੀ ਦਾ, ਉਹਦੇ ਮੁਤਾਬਕ ਉਹਨਾਂ ਨੇ ਕੋਈ ਵੀ ਬੇਹੁਰਮਤੀ ਹੁੰਦੀ ਹੈਗੀ ਆ ਤਾਂ ਉਹਨਾਂ ਨੇ ਆਪ ਹੀ ਨਿਪਟਾਰਾ ਕਰਨਾ, ਕਮੇਟੀ ਬਹਿਣੀ ਹੁੰਦੀ ਆ।
ਹੂੰ ਹਾਂਜੀ।
ਲੇਕਿਨ ਜਦੋਂ ਉਹਨੂੰ ਲੱਗਦਾ ਹੁੰਦਾ ਕਿ ਉਹਨਾਂ ਨੂੰ ਕੋਈ ਜ਼ਿਆਦਾ ਗੱਲ ਹੈਗੀ ਆ, ਫਿਰ ਐਸ ਜੀ ਪੀ ਸੀ ਵੱਲੋਂ ਹੀ ਪੁਲਿਸ ਨੂੰ ਕਿਹਾ ਜਾਂਦਾ ਕਿ ਇਹਨਾਂ 'ਤੇ ਫੌਜਦਾਰੀ ਮਤਲਬ ਜਿਹੜਾ ਹੈਗਾ ਕੇਸ ਪਾਇਆ ਜਾਵੇ ਜਾਂ ਕੋਈ ਸਜ਼ਾ ਦਾ ਕਾਨੂੰਨ ਉਹਨਾਂ ਵੱਲੋਂ ਹੁੰਦਾ, ਤੇ ਫਿਰ ਐਫ ਆਈ ਆਰ ਦਰਜ ਹੁੰਦੀ ਹੈਗੀ ਆ।
ਹੂੰ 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 ਹੂੰ
ਕਿਉਂਕਿ ਕੋਈ ਵੀ ਜਿਹੜਾ ਸਾਡਾ ਮਤਲਬ ਨਾ ਜਿਹੜਾ ਗੁਰਦੁਆਰਾ ਸਾਡਾ ਐਕਟ ਹੈਗਾ, ਉਹ ਐਕਟ ਸਾਡੇ ਭਾਰਤੀ ਸੰਵਿਧਾਨ ਦੇ ਅੰਡਰ ਹੀ ਆ।
ਹੂੰ ਹਾਂਜੀ।
ਹੁਣ ਸਭ ਤੋਂ ਸੁਪਰ ਕੌਣ? ਭਾਰਤੀ ਸੰਵਿਧਾਨ।
ਹੂੰ
ਜਿਹੜੀ ਮਤਲਬ ਕਾਨੂੰਨੀ ਧਾਰਾ ਬਣਨੀ ਹੈਗੀ ਆ, ਉਹ ਭਾਰਤੀ ਸੰਵਿਧਾਨ ਰਹਿਣੀ ਆ। ਉਹ ਬੇਸ਼ੱਕ ਕੋਈ ਵੀ ਧਰਮ ਆਜ਼ਾਦਾਨਾ ਆਪਣੇ ਕੰਮ ਕਰ ਰਿਹਾ ਉਸ ਐਕਟ ਦੇ ਮੁਤਾਬਕ, ਲੇਕਿਨ ਕੁਝ ਹਾਲਾਤਾਂ ਦੇ ਵਿੱਚ ਉਹਨਾਂ ਨੇ ਜਾਣਾ ਹੀ ਹੁੰਦਾ ਜਿੱਥੋਂ ਇਹਨਾਂ ਨੇ ਨਾ ਕੀਤੀ ਸੀਗੀ।
ਹੂੰ ਹੂੰ ਹੂੰ
ਬੇਸ਼ੱਕ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਮਤਲਬ ਇਹ ਗੱਲ ਆਖੀ ਸੀ ਵੀ ਤਿੰਨ ਸੌ ਤੇ ਅਠਾਈ ਸੌ ਰੁਪਏ ਦਾ ਮੈਂ ਹਿਸਾਬ ਲਵਾਂਗਾ, ਮੈਂ ਕਰਾਂਗਾ ਨਾ, ਤੇ ਬਾਅਦ ਵਿੱਚ ਉਹ ਵੀ ਯੂ ਟਰਨ ਕਰ ਜਾਂਦੇ, ਅਕਸਰ ਹੀ ਕਰ ਜਾਂਦੇ ਆ।
ਹੂੰ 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 ਜੀ।
ਉਹ ਕਹਿੰਦੇ ਮੈਂ ਹਿਸਾਬ ਲੈਣ ਦੀ ਗੱਲ ਨਹੀਂ ਕੀਤੀ, ਮੈਂ ਹਿਸਾਬ ਦੇਣ ਦੀ ਗੱਲ ਕੀਤੀ ਆ।
ਹੂੰ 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 ਹਾਂਜੀ।
ਵੀ ਤੁਸੀਂ ਹਿਸਾਬ ਕਿਹੜਾ ਦੇਣਾ? ਜੋ ਤੁਸੀਂ ਗਲਤ ਬੋਲਿਆ ਉਹਦਾ ਤੁਸੀਂ ਗੱਲ ਸਪਸ਼ਟੀਕਰਨ ਦੇਣਾ ਹੈਗਾ, ਹੈ ਨਾ।
ਹੂੰ ਜੀ।
ਹੁਣ ਜਿਹੜੇ ਤੁਸੀਂ ਗੱਲ ਆਖੀ ਹੈਗੀ ਹੈ ਕਿ ਜਿਹੜੇ ਸਾਡੇ ਹੈਗੇ ਨੇ ਜਥੇਦਾਰ ਸਾਹਿਬ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹਨਾਂ ਨੇ ਹੁਣ ਇਹ ਗੱਲ ਕੀ ਜਦੋਂ ਕਹੀ ਐ ਐਸ ਜੀ ਪੀ ਸੀ ਨੂੰ ਵੀ ਤੁਸੀਂ ਮਤਲਬ ਜਿਹੜੀ ਇਨਕੁਆਇਰੀ ਚੱਲ ਰਹੀ ਹੈਗੀ ਆ ਉਹਦਾ ਸਾਥ ਦੇਵੋ।
ਗੜਗੱਜ। ਹੂੰ ਜੀ। ਹੂੰ ਹੂੰ
ਨਾਲ ਇਹ ਗੱਲ ਕਿਹਾ ਵੀ ਜਦੋਂ ਪ੍ਰਧਾਨ ਜੀ ਉੱਥੇ ਦਫ਼ਤਰ ਬੈਠੇ ਹੋਣ, ਉਦੋਂ ਜਦੋਂ ਵੀ ਆਵੇ ਮਤਲਬ ਸਿੱਟ ਦੀ ਕੋਈ ਕਮੇਟੀ ਆਉਂਦੀ ਹੈ ਤੇ ਉਹਨਾਂ ਨੂੰ ਪੂਰਾ ਜੋ ਮੰਗਣਗੇ ਦਿੱਤਾ ਜਾਵੇਗਾ, ਸਹਿਯੋਗ ਦਿੱਤਾ ਜਾਊਗਾ।
ਹੂੰ ਹੂੰ ਸਹਿਯੋਗ ਦਿਓ। ਹਾਂਜੀ। ਜੀ ਜੀ।
ਹੁਣ ਗੱਲ ਇਹ ਹੈਗੀ ਆ ਕਿ ਉਹਦੇ ਵਿੱਚ ਬੜਾ ਰੌਲਾ ਪੈ ਰਿਹਾ, ਬਹੁਤਾ ਖੱਪ ਪੈ ਰਹੀ ਆ, ਲੋਕਾਂ ਦੇ ਬੜੇ ਵਿਚਾਰ ਵੱਖ ਵੱਖ ਹੈਗੇ ਆ।
ਹੂੰ ਹੂੰ ਹੂੰ
ਭਾਵੇਂ ਕਿ ਇਸ ਗੜਗੱਜ ਸਾਹਿਬ ਦੇ ਇਸ ਬਿਆਨ ਤੋਂ ਬਾਅਦ ਜਾਂ ਇਹ ਹੁਕਮਨਾਮੇ ਤੋਂ ਬਾਅਦ ਲੱਗਦਾ ਕਿ ਗੜਗੱਜ ਸਾਹਿਬ ਆਪਣੇ ਪੈਰੀਂ ਖੜ੍ਹੇ ਹੋ ਗਏ ਆ, ਉਹ ਆਪਣੀ ਮਰਜ਼ੀ ਵੀ ਕਰ ਸਕਦੇ ਆ ਉਹ, ਕਿਉਂਕਿ ਇਹ ਕੋਈ ਵੀ ਕੋਈ ਵੀ ਮਤਲਬ ਜਿੱਦਾਂ ਸਕੂਲ ਆ, ਪ੍ਰਿੰਸੀਪਲ ਹੈ ਨਾ, ਤੇ ਉਹ ਪ੍ਰਿੰਸੀਪਲ ਕੇਅਰ ਟੇਕਰ ਹੁੰਦਾ ਸਕੂਲ ਦਾ।
ਹੂੰ ਹੂੰ
ਸਕੂਲ ਪ੍ਰਿੰਸੀਪਲ ਸਕੂਲ ਵੱਖਰੀ ਸੰਸਥਾ ਹੁੰਦੀ ਆ, ਪਰ ਉਹ ਸਕੂਲ ਦੇ ਉੱਪਰ ਇੱਕ ਵੱਡਾ ਵਿਭਾਗ ਵੀ ਹੁੰਦਾ।
ਹੂੰ ਹੂੰ
ਉਹ ਜੋ ਭਾਵੇਂ ਪ੍ਰਿੰਸੀਪਲ ਨੇ ਕੇਅਰ ਟੇਕਰ ਹੀ ਕਰਨਾ ਹੁੰਦਾ, ਲੇਕਿਨ ਉਹਦੇ ਪਿੱਛੇ ਡੀ ਪੀ ਬੈਠੇ, ਸੈਕਟਰੀ ਬੈਠੇ, ਹਾਕਮ ਉਹਨਾਂ ਦੇ ਵੀ ਹੁੰਦੇ ਆ,
ਹੂੰ ਜੀ। ਉਹਨਾਂ ਦੇ ਪਿੱਛੇ ਵੀ ਵੱਡੀਆਂ ਤਾਕਤਾਂ ਹੁੰਦੀਆਂ।
ਵੱਡੀਆਂ ਤਾਕਤਾਂ ਹੁੰਦੀਆਂ।
ਜੀ।
ਹੁਣ ਜਿਹੜੀ ਐਸ ਜੀ ਪੀ ਸੀ ਹੈਗੀ ਆ, ਉਹਦਾ ਵੀ ਕੰਟਰੋਲ ਹੈਗਾ।
ਹੂੰ
ਐਸ ਜੀ ਪੀ ਸੀ ਨੂੰ ਪਿੱਛੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਕੰਟਰੋਲ ਕਰਦੀ ਹੈਗੀ ਆ।
ਹੂੰ
ਹੁਣ ਤੱਕ ਇਹ ਗੱਲ ਚੱਲਦੀ ਸੀਗੀ ਕਿ ਜੋ ਸੁਖਬੀਰ ਸਿੰਘ ਬਾਦਲ ਕਹਿੰਦੇ ਆ, ਸੁਖਬੀਰ ਬਾਦਲ ਨੂੰ ਇੱਕ ਪਾਸੇ ਤੇ ਕੁਛ ਨਹੀਂ ਮੰਨਦੇ ਵੀ ਉਹਨੂੰ ਪੱਲੇ ਕੁਛ ਨਹੀਂ, ਉਹਨੂੰ ਸਮਝ ਨਹੀਂ ਗਈ।
ਹੂੰ ਹਾਂਜੀ।
ਜਦੋਂ ਇਹ ਗੱਲ ਕਹਿੰਦੇ ਵੀ ਜੋ ਕਰਾ ਸੁਖਬੀਰ ਬਾਦਲ ਹੀ ਕਰਵਾ ਰਿਹਾ, ਭਾਵੇਂ ਜਥੇਦਾਰ ਨੂੰ ਕਹੇ ਭਾਵੇਂ ਪ੍ਰਧਾਨ ਧਾਮੀ ਨੂੰ ਕਹੇ, ਜੋ ਉਹਨੇ ਕਹਿਣਾ ਹੋਣਾ, ਇਹ ਗੱਲ ਇੱਕ ਪਰ ਸੂਤਰਧਾਰ ਬਣਾਤੇ ਉਹ।
ਹੂੰ ਜੀ।
ਲੇਕਿਨ ਕੋਈ ਵੀ ਰਸਤਾ ਸੁਖਬੀਰ ਬਾਦਲ ਦੇ ਗਲ ਨੂੰ ਨਹੀਂ ਪੈ ਸਕਦਾ ਜਿਹੜਾ ਜਾਂਦਾ ਹੋਵੇ।
ਹੂੰ
ਸੁਖਬੀਰ ਬਾਦਲ ਮਤਲਬ ਵਿੱਚ ਰਹਿ ਕੇ ਵੀ ਉਹ ਨਿਰਲੇਪ ਆ, ਹੈ ਨਾ, ਤੇ ਲੇਕਿਨ ਉਹਨੇ ਆਪਣੇ ਨੂੰ ਇਸ ਤਰ੍ਹਾਂ ਰੱਖਿਆ ਹੋਇਆ ਜਿਹੜਾ ਦਿਖਾਈ ਨਹੀਂ ਦਿੰਦਾ।
ਹੂੰ ਜੀ। ਹੂੰ
ਹੁਣ ਜਦੋਂ ਇਹ ਗੱਲ ਹੋਈ ਹੈ ਨਾ, ਇਹ ਲੋਕੀ ਤੇ ਕਹਿੰਦੇ ਹੈਗੇ, ਮੈਂ ਜਦੋਂ ਮੇਰੀ ਸੋਚ ਦੱਸਦੀ ਆ ਕਿ ਜੋ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਤੇ ਜਿਹੜੇ ਜਥੇਦਾਰ ਹੈਗਾ, ਉਹਨਾਂ ਦੀ ਅੰਡਰਸਟੈਂਡਿੰਗ ਹੋ ਚੁੱਕੀ ਹੈ।
ਹੂੰ।
ਜੇ ਉਹਨਾਂ ਨੇ ਅੱਜ ਦੀ ਤਰੀਕ 'ਚ ਇਹ ਗੱਲ ਕੀਤੀ ਹੈਗੀ ਆ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਸਾਥ ਦੇਵੋ, ਭਾਵ ਕਿ ਜੋ SGPC ਵੱਲੋਂ ਇਨਕੁਆਇਰੀ ਕੀਤੀ ਗਈ ਹੈਗੀ ਆ, ਪੁਰਾਣੇ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਮੋਹਰ ਲਾਈ ਗਈ ਆ, ਉਹਨੂੰ ਐਜ਼ it is ਰਹਿਣ ਦੇਣਾ,
ਹੂੰ
ਕੋਈ ਤਬਦੀਲੀ ਨਹੀਂ ਆਉਣੀ ਇਹਦੇ ਵਿੱਚ।
ਅੱਛਾ ਜੀ, ਅੰਦਰ ਖਾਤੇ ਇਹ ਗੱਲਬਾਤ ਹੋ
ਹਾਂ ਆਉਣੀ ਆ ਕਿ ਜੋ ਰਿਪੋਰਟ ਕੀਤੀ ਠੀਕ ਆ, ਜਿਹੜੇ ਜਿਹੜੇ ਜਿਨ੍ਹਾਂ ਨੇ ਘਪਲਾ ਕੀਤਾ ਸੀਗੇ ਉਹਨਾਂ ਨੂੰ ਕੱਢਤਾ ਗਿਆ, ਸਜ਼ਾ ਮਿਲ ਗਈ ਹੈਗੀ ਆ, ਤੇ ਬਾਕੀ ਕੋਈ ਮਤਲਬ ਗੁਰੂ ਗ੍ਰੰਥ ਸਾਹਿਬ ਕਿਤੇ ਅਲੋਪ ਨਹੀਂ ਹੋਏ, ਉਹ ਸਹੀ ਹੱਥਾਂ ਦੇ ਵਿੱਚ ਆ, ਸਹੀ ਜਗ੍ਹਾ ਦੇ ਵਿੱਚ ਹੈਗਾ। ਕਿ ਜਦੋਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਈ ਮਤਲਬ ਡੇਰਾ ਜਾਂ ਕੋਈ ਘਰ ਪਰਿਵਾਰ ਮੰਗਦਾ ਤੇ ਉਹਨੂੰ ਉਸ ਸੁਵਿਧਾ ਦਿੱਤਾ ਜਾਂਦਾ ਹੈਗਾ, ਤੇ ਉਹਨਾਂ ਦੇ ਕੋਲੋਂ ਲਿਸਟਾਂ ਹੋਣਗੀਆਂ ਵੀ ਕਿੱਥੇ ਗਏ ਆ। ਜੇ ਵਿਦੇਸ਼ ਵੀ ਭੇਜਣਾ ਹੋਵੇ ਤੇ ਅੱਠ ਦਸ ਲੱਖ ਰੁਪਈਆ ਭੇਜਣ ਦੇ ਗ੍ਰੰਥ ਸਾਹਿਬ ਤੇ ਲੱਗਦਾ ਹੈਗਾ, ਕਿਉਂਕਿ ਉਹਨਾਂ ਨੂੰ ਉੱਦਾਂ ਟਿਕਟ ਲੱਗਣੀ ਆ, ਉੱਦਾਂ ਜਗ੍ਹਾ ਮਿਲਣੀ, ਉਹ ਸਭ ਕੁਝ ਕਰਨਾ ਹੁੰਦਾ।
ਹਾਂਜੀ।
ਤੇ ਇਸ ਕਰਕੇ ਨਾ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਨਾ ਨਵਾਂ ਬਿਰਤਾਂਤ ਸਿਰਜਿਆ ਜਾ ਰਿਹਾ, ਦੇਖਣ ਨੂੰ ਕੁਝ ਹੋਰ ਹੈਗਾ, ਉਹਦੇ ਪਿੱਛੇ ਕੁਝ ਹੋਰ ਹੈਗਾ, ਹਨਾ।
ਹੂੰ
ਤੇ ਉਹਦੇ ਪਿੱਛੇ ਜਿਹੜੀ ਗੱਲ ਇਹ ਹੈਗੀ ਆ ਕਿ ਬਿਲਕੁਲ ਭਗਵੰਤ ਮਾਨ ਵੀ ਨਹੀਂ ਚਾਹੇਗਾ ਚਲੋ, ਕਿਉਂਕਿ ਉਹ ਵੀ ਗੁਰਸਿੱਖ ਹੈਗੇ ਆ, ਮਤਲਬ ਮਾਂ ਪਤੇਤੀ ਆ, ਲੇਕਿਨ ਉਹ ਪਰਿਵਾਰ ਹੈਗਾ ਤੇ ਉਹ ਨਹੀਂ ਚਾਹਣਗੇ ਕਿ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀਆਂ ਬੀੜਾਂ ਦੀ ਗੱਲ ਹੈਗੀ ਆ, ਉਹ ਮਤਲਬ ਇਸ ਤਰ੍ਹਾਂ ਜਗਜਾਰ ਹੋਵੇ ਜਾਂ ਉਹਦਾ ਰੌਲਾ ਪਵੇ ਕਿ ਜਿਹੜੇ ਉਹ ਕੱਲ੍ਹ ਨੂੰ ਉਹ ਕਲੰਕੀ ਹੋ ਜਾਣ।
ਪਤਿਤ ਨੇ। ਹਾਂਜੀ। ਹੂੰ।
ਠੀਕ ਹੈ ਨਾ। ਉਹ ਵੀ ਚਾਹਣਗੇ ਕਿ ਗੁਰੂ ਮਹਾਰਾਜ ਦਾ ਜਿਹੜਾ ਸਤਿਕਾਰ ਆ ਉਹ ਬਰਕਰਾਰ ਰਹੇ, ਤੇ ਲੇਕਿਨ ਜਿਹੜੇ ਲੋਕ ਕੰਮ ਕਰਦੇ ਸੀਗੇ ਉਹਨਾਂ ਨੂੰ ਵੀ ਮੱਤ ਮਿਲ ਜਾਵੇ।
ਹੂੰ। ਖਹਿੜਾ ਸਾਹਿਬ, ਇੱਥੇ ਸਵਾਲ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਵੀ ਪੁੱਛਗਿੱਛ ਕਰੇਗੀ ਹੁਣ ਸਿੱਟ, ਤੇ ਹੁਣ ਸਿੱਟ ਗਿਆਨੀ ਹਰਪ੍ਰੀਤ ਸਿੰਘ ਤੋਂ ਡਿਟੇਲ ਵੀ ਲਵੇਗੀ, ਤੇ ਉਹਨਾਂ ਦਾ ਵੀ ਕਹਿਣਾ ਹੈ ਕਿ ਮੇਰੇ ਕੋਲ ਜਿੰਨੀ ਵੀ ਜਾਣਕਾਰੀ ਹੋਵੇਗੀ ਮੈਂ ਵੀ ਦੇਣ ਨੂੰ ਤਿਆਰ ਹਾਂ ਤੇ ਮੈਂ ਵੀ ਸਹਿਯੋਗ ਕਰਾਂਗਾ। ਅੱਜ ਇਹ ਖਬਰ ਆ ਰਹੀ ਹੈ।
ਗੱਲ ਇਹ ਹੈਗੀ ਆ ਕਿ ਉਹ ਸਹਿਯੋਗ ਦੇਣਗੇ ਜਿੰਨੀ ਜਾਣਕਾਰੀ ਹੈਗੀ ਆ, ਪਰ ਉਹਨਾਂ ਦੀ ਜਾਣਕਾਰੀ ਜਿਹੜੀ ਹੈਗੀ ਆ ਉਹ ਪਹਿਲਾਂ ਰਿਕਾਰਡ 'ਚ ਆ।
ਹੂੰ।
ਜੋ ਉਹਨਾਂ ਨੇ ਕੀਤਾ ਨਾ ਉਹਨਾਂ ਦੇ ਰਿਕਾਰਡ 'ਚ ਆ।
ਹੂੰ ਹੂੰ।
ਬਤੌਰ ਜਥੇ ਜਿੱਥੇ ਉਹਨੇ ਮੋਹਰ ਲਾਈ ਆ ਜਾਂ ਜਿਹੜੇ ਹੁਕਮਨਾਮਾ ਕੀਤਾ ਹੈਗਾ ਉਹ ਰਿਕਾਰਡ ਦੇ ਵਿੱਚ ਆ। ਹੁਣ ਵੱਖਰੀ ਜਾਣਕਾਰੀ ਕੀ ਦੇਣੀ ਉਹਨਾਂ ਨੇ? ਵੱਖਰੀ ਜਾਣਕਾਰੀ ਇਹ ਕਹਿ ਸਕਦੇ ਕਿ ਜਦੋਂ ਮੈਂ ਉੱਥੇ ਬੈਠਾ ਸੀਗਾ ਮੈਨੂੰ ਇਹ ਹੁਕਮਨਾਮਾ ਆਇਆ ਸੀ, ਮੈਨੂੰ ਕਿਸੇ ਆਪਣੇ ਲੀਡਰ ਨੇ ਕਿਹਾ ਸੀਗਾ, ਪਰ ਉਸ ਗੱਲ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ, ਉਹਦਾ ਰਿਕਾਰਡ ਕੋਈ ਨਹੀਂ।
ਹੂੰ।
ਜਦੋਂ ਇਦਾਂ ਦੇ ਕੰਮ ਜਿੰਨਾ ਫੈਸਲਾ ਉਹੀ ਹੋਣਾ ਜੋ ਰਿਕਾਰਡ 'ਚ ਆ ਤੁਹਾਡੇ, ਜੋ ਰਿਕਾਰਡ 'ਚ ਹੀ ਨਹੀਂ, ਤੁਸੀਂ ਕਿਸੇ ਨੂੰ ਐਲੀਗੇਸ਼ਨ ਲਾ ਦਿਓ ਕਿਸੇ ਦੇ ਵੀ ਮੈਨੂੰ ਇਦਾਂ ਕਰਦਾ ਸੀ, ਮੈਨੂੰ ਆਹ ਪ੍ਰੈਸ਼ਰ ਸੀਗਾ, ਜੇ ਤੈਨੂੰ ਪ੍ਰੈਸ਼ਰ ਸੀ ਤੂੰ ਅਸਤੀਫਾ ਕਿਉਂ ਦਿੱਤਾ ਨਹੀਂ?
ਹੂੰ ਬਿਲਕੁਲ।
ਹਨਾ।
ਜੀ।
ਜਿਵੇਂ ਗੁਰਬਚਨ ਸਿੰਘ ਹੋਏ ਪਹਿਲੇ ਹੋਏ ਜਥੇਦਾਰ ਸੀਗੇ, ਉਹਨਾਂ ਤੇ ਸੀਗਾ ਪ੍ਰੈਸ਼ਰ ਵੀ ਜਦੋਂ ਸੂਬੇਦਾਰ ਸਾਹਿਬ ਦੀ ਮਾਫੀਨਾਮਾ ਕਰਵਾਇਆ, ਸੱਦ ਕੇ ਕਰਵਾਇਆ ਹੈਗਾ, ਤੇ ਜਦੋਂ ਹੁਣ ਦੋ ਦਸੰਬਰ ਉਹਨਾਂ ਨੇ ਮੰਨ ਲਿਆ ਤਾਂ ਸਜ਼ਾਵਾਂ ਲੱਗ ਗਈਆਂ ਤੇ ਮਾਫੀਨਾਮੀ ਹੋ ਗਈ।
ਹੂੰ।
ਮੇਰੀ ਗੱਲ ਸਮਝਦੇ ਨਾ?
ਹਾਂਜੀ।
ਇਸ ਕਰਕੇ ਜਥੇਦਾਰਾਂ ਨੇ ਹਮੇਸ਼ਾ ਹੀ ਉਹ ਕੰਮ ਕਰਨਾ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਭਾਵੇਂ ਕੇਅਰ ਟੇਕਰ ਹੁੰਦੇ ਆ, ਲੇਕਿਨ ਉਹ ਕਿਸੇ ਦੇ ਅਧੀਨ ਹੁੰਦੇ ਆ, ਹਨਾ।
ਹੂੰ।
ਉਹਨਾਂ ਨੇ ਅਕਾਲ ਤਖਤ ਦੀ ਮਰਿਆਦਾ ਵੀ ਰੱਖਣੀ ਹੈ, ਤੇ ਲੇਕਿਨ ਜਿਹੜੀ ਕਮੇਟੀ ਜਾਂ ਜਿਹੜੀ ਸੁਸਾਇਟੀ ਜਾਂ ਜਿਹੜੀ ਪਾਰਟੀ ਹੈਗੀ ਜਿਨ੍ਹਾਂ ਦਾ ਕੰਟਰੋਲ ਹੈਗਾ, ਉਹਨਾਂ ਦੇ ਮੁਤਾਬਕ ਵੀ ਚੱਲਣਾ ਹੁੰਦਾ।
ਇਹ ਤੋਂ ਪਰੇ ਨਹੀਂ ਜਾ ਸਕਦੇ ਕਦੇ।
ਸਹੀ ਗੱਲ ਹੈ।
ਹੂੰ
ਸੋ ਖਹਿੜਾ ਸਾਹਿਬ, ਇੱਕ ਹੋਰ ਸਵਾਲ ਹੈ ਕਿ ਜੇਕਰ ਪੰਜਾਬ ਦੇ ਵਿੱਚ ਬੇਅਦਬੀਆਂ ਵਰਗੇ ਮਾਮਲੇ ਜੋ ਨੇ ਵਾਰ-ਵਾਰ ਕਿਉਂ ਵਾਪਰਦੇ ਨੇ? ਇਹੋ ਜਿਹੀ ਸਰਕਾਰ ਨੇ ਗੁਰੂ ਘਰਾਂ ਦੀ ਸੁਰੱਖਿਆ ਦੇ ਲਈ ਵੀ ਬਿੱਲ ਬਣਾਏ ਨੇ, ਫਿਰ ਵੀ ਅਜਿਹੀਆਂ ਕੋਝੀਆਂ ਹਰਕਤਾਂ ਕਿਵੇਂ ਹੋ ਜਾਂਦੀਆਂ ਨੇ?
ਅਸਲ ਵਿੱਚ ਨਾ ਮੈਂ ਦਿਲੋਂ ਗੱਲ ਕਰ ਰਿਹਾ ਕਿ ਗੁਰੂ ਸਾਹਿਬ ਦੀ ਕਦੀ ਬੇਅਦਬੀ ਨਹੀਂ ਹੋ ਸਕਦੀ।
ਹੂੰ
ਜਿਸ ਗੁਰੂ ਗ੍ਰੰਥ ਸ਼ਬਦ ਗੁਰੂ ਦੇ ਵਿੱਚ ਸਾਰਾ ਅਦਬ ਹੀ ਅਦਬ ਆ, ਜਿੱਥੇ ਅਦਬ ਆ ਤੇ ਬੇਅਦਬੀ ਹੋ ਜੂ।
ਹੂੰ
ਇਹ ਬੇਅਦਬੀ ਕਾਹਦੀ ਆ ਕਿ ਰਾਜਨੀਤਿਕ ਬੇਅਦਬੀਆਂ, ਇਹ ਸਿਆਸੀ ਬੇਅਦਬੀਆਂ ਹੈਗੀਆਂ, ਇਹ ਸਿਆਸੀ ਲੋਕਾਂ ਦੀਆਂ ਆਪਣੀਆਂ ਇੱਕ ਹਉਮੈ ਹੈਗੀ ਆ, ਆਪਣਾ ਇੱਕ ਰਾਜ ਕਰਨ ਦਾ ਤਰੀਕਾ ਹੈਗਾ।
ਹੂੰ ਸਿਆਸੀ ਤੌਰ ਤੇ
ਇਹ ਸਿਰਫ ਆਮ ਲੋਕਾਂ ਦੇ ਜਿਹੜੇ ਮਤਲਬ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਉਹਨਾਂ ਨੂੰ ਕੈਸ਼ ਕਰਦੇ ਆ ਵੀ ਅੱਜ ਬੇਅਦਬੀ ਹੋ ਗਈ ਜੀ, ਉਹਨਾਂ ਨੇ ਰਾਖੀ ਨਹੀਂ ਕੀਤੀ।
ਹੂੰ ਹੂੰ
ਜਿੱਦਾਂ ਮਤਲਬ ਹੁਣ ਤੱਕ ਐਲੀਗੇਸ਼ਨ ਲੱਗਦਾ ਪ੍ਰਕਾਸ਼ ਸਿੰਘ ਬਾਦਲ ਤੇ ਜਾਂ ਉਹਨਾਂ ਦਾ ਉਹ ਅਵਾਰਡ ਹੀ ਵਾਪਸ ਲੈ ਲਿਆ ਸੀ ਵੀ ਇਹਨਾਂ ਨੇ ਬੇਅਦਬੀਆਂ ਹੋਈਆਂ ਸੀ ਇਹਨਾਂ ਦੇ ਵੇਲੇ 'ਚ।
ਹੂੰ ਮਾਨਸਿਕ ਤੌਰ ਤੇ ਤੇ ਪਰੇਸ਼ਾਨ ਕਰਨਾ ਹੋਵੇ।
ਕਦੇ ਵੀ ਜਿਹੜਾ ਸਿੱਖ ਘਰ ਜਨਮ ਲਿਆ ਜਿਹਨੇ, ਉਹ ਬੇਅਦਬੀ ਨਹੀਂ ਕਰ ਸਕਦਾ।
ਹਾਂਜੀ। ਹੂੰ
ਜੇ ਹੁਣ ਨਾ ਸਰਕਾਰ ਚਾਹੁੰਦੀ ਹੁੰਦੀ ਕੋਈ ਬੇਅਦਬੀਆਂ ਕਰੇ, ਉਹ ਕੋਈ ਸ਼ਰਾਰਤੀ ਲੋਕ ਹੁੰਦੇ ਆ ਜਿਹੜੇ ਅਜਿਹੇ ਪ੍ਰਚੰਡ ਰਚ ਕੇ ਤੇ ਹਾਲਾਤ ਪੈਦਾ ਕਰਦੇ ਆ।
ਹੂੰ
ਠੀਕ ਹੈ ਨਾ ਜੀ? ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਕਦੇ ਵੀ ਕਿ ਗੁਰੂ ਸਾਹਿਬ ਦੀ ਕੋਈ ਬੇਅਦਬੀ ਕਰ ਸਕਣ ਦੀ ਕੋਈ ਸਮਰੱਥਾ ਹੈਗੀ ਆ, ਹਨਾ।
ਹੂੰ ਹੂੰ
ਜਿੱਥੇ ਹੈ ਹੀ ਅਦਬ, ਉਹਦੀ ਬੇਅਦਬੀ ਕਿੱਦਾਂ ਹੋ ਜੂ?
ਹੂੰ ਹੂੰ
ਸਿਰਫ ਬੇਅਦਬੀ ਕੀ ਆ? ਸਿਆਸੀ ਬੇਅਦਬੀ ਆ। ਸਿਆਸੀ ਹੀ ਇਹਨਾਂ ਦੀ ਪਖੰਡਬਾਜ਼ੀ ਹੈ, ਸਿਆਸੀ ਹੀ ਇਹਨਾਂ ਦੀ ਤਿਕੜਮਬਾਜ਼ੀ ਆ, ਸਿਆਸੀ ਹੀ ਇਹਨਾਂ ਦੀ ਚਾਲਬਾਜ਼ੀ ਹੈ, ਜਿਸ ਤਰ੍ਹਾਂ ਕਿ ਸਾਨੂੰ ਬੇਅਦਬੀਆਂ ਦਾ ਪ੍ਰਚਾਰ ਕਰਦੇ ਆ।
ਹੂੰ ਹੂੰ ਹੂੰ
ਔਰ ਮੈਂ ਤਾਂ ਹੈਰਾਨ ਆ ਵੀ ਗੁਰੂ ਸਾਹਿਬ ਦੇ ਕਿਸੇ ਨੇ ਅੰਗਾਂ ਨੂੰ ਛੇੜਛਾੜ ਕੀਤੀ ਜਾਂ ਕੋਈ ਹੋਰ ਗੱਲ ਕੀਤੀ ਆ, ਉਹਨੂੰ ਇੰਨਾ ਨਸ਼ਰ ਕਰਨਾ ਵੀ ਬੇਅਦਬੀ ਆ।
ਹੂੰ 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 ਜੀ ਹਾਂਜੀ।
ਇਹ ਸਭ ਤੋਂ ਵੱਡੀ ਬੇਅਦਬੀ ਆ ਕਿ ਤੁਸੀਂ ਗੁਰੂ ਸਾਹਿਬ ਦੇ ਤੁਸੀਂ ਇੱਦਾਂ ਦੀਆਂ ਗੱਲਾਂ ਕਰ ਰਹੇ ਹੈਗੇ।
ਹੂੰ ਅੱਜ ਕੱਲ੍ਹ ਤਾਂ ਖਹਿੜਾ ਸਾਹਿਬ ਸੋਸ਼ਲ ਮੀਡੀਆ ਦਾ ਟਾਈਮ ਹੈਗਾ ਤੇ ਹਰੇਕ ਚੀਜ਼ ਉਹਦੇ ਉੱਤੇ ਫਟਾਫਟ ਪੋਸਟ ਕਰਕੇ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰਦੇ ਨੇ ਉਹ।
ਉਹ ਹਾਂ, ਉਹ ਆਪਣੇ ਆਪ ਨੂੰ ਮੰਨਦੇ ਕਿ ਅਸੀਂ ਬਹੁਤ ਸਿਆਣੇ ਆ, ਇੱਦਾਂ ਦੀ ਗੱਲ ਨਹੀਂ ਗੀ।
ਹੂੰ
ਸਾਨੂੰ ਉਸ ਜਿਹੜੀ ਮੁੱਖਤਾ ਹੈਗੀ ਆ, ਜੋ ਸਿਆਣ ਗੁਰੂ ਦੀ ਮਰਿਆਦਾ ਹੈਗੀ ਆ, ਉਹਦੇ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਆ।
ਹੂੰ ਜੀ ਹਾਂਜੀ।
ਹੁਣ ਮੈਨੂੰ ਲੱਗਦਾ ਕਿ ਜਿੱਦਾਂ ਹੁਣ ਕੱਲ੍ਹ ਨੂੰ ਉੱਥੇ ਆਉਣਾ ਹੈਗਾ ਉਹਨੇ ਭਗਵੰਤ ਮਾਨ ਨੇ, ਤੇ ਉਹਨਾਂ ਨੇ ਆ ਕੇ ਸਪਸ਼ਟੀਕਰਨ ਦੇਣੇ ਆ, ਤੇ ਜੋ ਤੇ ਗੱਲ ਹੋਣੀ ਇਹੀ ਕਹਿਣਾ ਉਹਨਾਂ ਨੇ।
ਹਾਂਜੀ। ਹੂੰ
ਉਹਨਾਂ ਨੇ ਜਦੋਂ ਇਹ ਗੱਲ ਕਹਿਣੀ ਆ ਕਿ ਤੁਸੀਂ ਆਪਣੇ ਆਪ ਸੁਧਾਰ ਕਰੋ, ਤੁਸੀਂ ਇਹ ਜ਼ੁਬਾਨ ਨਹੀਂ ਕਰਨਾ, ਉਹਨੇ ਕਹਿਣਾ ਠੀਕ ਆ ਸੱਤ ਬਚਨ।
ਹੂੰ
ਜਿਵੇਂ ਪਹਿਲਾਂ ਉਹਨਾਂ ਦੇ ਮੰਤਰੀ ਸੋਧ ਨੇ ਕਿਹਾ ਹੈਗਾ, ਉਹਨਾਂ ਨੇ ਮੰਨ ਲਿਆ ਕਿ ਸਾਡੇ ਵਿਭਾਗ ਸਿਆਣਾ ਕੋਈ ਨਹੀਂ ਸੀ, ਤਾਂ ਪੁੱਠੀਆਂ ਗੱਲਾਂ ਹੋਈਆਂ, ਹੁਣ ਸਿਆਣੇ ਭਰਤੀ ਕਰਾਂਗੇ।
ਹੂੰ ਹਾਂਜੀ। ਹੂੰ ਹੂੰ ਹੂੰ
ਹੁਣ ਜੇ ਇਹ ਕਹੀਏ ਕਿ ਕਿਉਂਕਿ ਜਥੇਦਾਰ ਦੇ ਕੋਲੋਂ ਸੁਖਬੀਰ ਬਾਦਲ ਕਹਾ ਰਿਹਾ ਕਿ ਸਰਕਾਰ ਦੇ ਪੱਲੇ ਕੱਖ ਨਹੀਂ, ਇਹ ਗੱਲ ਹੋ ਰਹੀ ਹੈ।
ਹੂੰ ਹੂੰ
ਲੇਕਿਨ ਜਿਹੜੀਆਂ ਗਲਤੀਆਂ ਕੀਤੀਆਂ ਵਾ, ਉਹਨਾਂ ਗਲਤੀਆਂ ਦਾ ਸਪਸ਼ਟੀਕਰਨ ਦੇਣਾ ਪੈਣਾ, ਉਹ ਮਰਿਆਦਾ ਅਨੁਸਾਰ ਦੇਣਾ ਪੈਣਾ।
ਹੂੰ ਸਹੀ ਗੱਲ ਹੈ। ਸੋ ਬਿਲਕੁਲ ਜੀ, ਅਸੀਂ ਵੇਖਿਆ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਦਾ ਨਵਾਂ ਆਦੇਸ਼ ਇੱਕ ਨਵਾਂ ਬਿਰਤਾਂਤ ਬਣਾ ਰਿਹਾ ਹੈ, ਇਨਸਾਫ ਦੀ ਮੰਗ ਨੂੰ ਹੋਰ ਮਜ਼ਬੂਤ ਕਰਨ ਵਾਲਾ। ਸੋ ਹੁਣ ਵਕਤ ਆ ਗਿਆ ਹੈ ਕਿ ਸਰਕਾਰ ਜਵਾਬ ਦੇਵੇ ਅਤੇ ਤੁਰੰਤ ਕਾਰਵਾਈ ਕਰੇ। ਇਨਸਾਫ ਦੇ ਵਿੱਚ ਦੇਰੀ ਨੂੰ ਬਰਦਾਸ਼ਤ ਹੋਰ ਨਹੀਂ ਕੀਤਾ ਜਾ ਸਕਦਾ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।